ਅੰਦਰ ਦੀ ਅੰਦਰ ਦੀ ਮੈਲ ਤਾਂ ਬਹੁਤੇ ਜਾਣਦੇ ਹੀ ਨਹੀਂਗੇ, ਬਾਹਰੋਂ ਹੀ ਧੋਈ ਜਾਂਦੀ ਗੱਲਾਂ। ਲਿਖਿਆ ਨਾ ਬਾਣੀ 'ਚ, ਅੰਤਰ ਮੈਲ ਲੱਗੀ ਨਹੀਂ ਜਾਣੈ, ਬਾਹਰੋਂ ਮਲ ਮਲ ਧੋਵੈ। ਕਹਿੰਦੇ ਅੰਦਰ ਮੈਲ ਲੱਗੀ ਹੈ ਮਨ ਨੂੰ ਜਾਣਦਾ ਹੀ ਨਹੀਂ, ਸਿਰਫ ਬਾਹਰੋਂ ਹੀ ਧੋਂਦਾ ਹੈ। ਠੀਕ ਹੈ, ਬਾਹਰੋਂ ਧੋ ਕੇ ਸਫਾਈ ਹੋ ਜਾਂਦੀ ਹੈ, ਕਰਨੀ ਚਾਹੀਦੀ ਹੈ, ਆਪਾਂ ਸਾਰੇ ਕਰਦੇ ਹਾਂ, ਪਰ ਬਾਹਰੋਂ ਸਰੀਰ ਨੂੰ ਧੋ ਕੇ ਸਰੀਰ ਪਵਿੱਤਰ ਨਹੀਂ ਹੁੰਦਾ, ਸੁੱਚਾ ਨਹੀਂ ਹੁੰਦਾ, ਸਾਫ਼ ਹੋ ਜਾਂਦਾ। ਸਫਾਈ ਜ਼ਰੂਰੀ ਹੈ, ਹਰ ਗੱਲ ਸਿਸਟਮ ਹੈ ਨਾ, ਨਿਯਮ ਹੈ ਹਰ ਗੱਲ ਦਾ। ਸਰੀਰ ਦਾ ਇਸ਼ਨਾਨ ਸਹਿਯੋਗੀ ਹੈ, ਸਫਾਈ ਹੋ ਜਾਂਦੀ ਹੈ। ਪਰ ਜੇ ਕੋਈ ਕਹੇ ਵੀ ਸਰੀਰ ਸੁੱਚਾ ਹੋ ਜਾਂਦਾ ਨਹਾ ਕੇ ਜਾਂ ਪਵਿੱਤਰ ਕਹਿ ਲਓ, ਨਾ ਨਾ, ਪਵਿੱਤਰ ਕੋਈ ਨਹੀਂ ਹੁੰਦਾ। ਸੂਚੇ ਇਹ ਨਾ ਆਖੀਐ ਬਹਿਣ ਜੇ ਪਿੰਡਾ ਧੋਏ, ਸੂਚੇ ਸੇਈ ਨਾਨਕਾ ਜਿਨ ਮਨ ਵਸਿਆ ਪਵਿੱਤਰਤਾ ਉਹ ਹੁੰਦੇ ਐ ਜਿਨ੍ਹਾਂ ਦੇ ਮਨ ਵਿੱਚੋਂ ਮਾਲਕ ਵਸ ਜਾਂਦਾ ਨਾ, ਆਖੇ ਥੋੜਾ ਪਵਿੱਤਰ ਹੁੰਦਾ, ਇਹ ਤਾਂ ਸਫਾਈ ਹੁੰਦੀ ਹੈ।
ਆਖੀਐ ਧੋਏ ਨਾਨਕਾ ਸੋਏ।
ਇਹਦੀ ਲਿਖੇ ਬਾਣੀ ਜੀ ਬੋਲੋ, ਸੂਚੇ ਨਾ ਆਖੀਐ ਬਹਿਣ ਜੇ ਪਿੰਡਾ ਧੋਏ। ਜਿਹੜੇ ਪਿੰਡਾ ਧੋਣ ਤੇ ਬਹਿ ਗਏ ਦਾ ਮਤਲਬ ਵੀ ਸਰੀਰਕ ਇਸ਼ਨਾਨ ਤੇ ਰੁਕ ਗਏ, ਵੀ ਰੁਕਣਾ ਨਹੀਂ, ਰੁਕਣਾ ਨਹੀਂ। ਇਹੀ ਦਿੱਤਾ ਅੰਮ੍ਰਿਤਸਰ ਸਾਹਿਬ ਬਾਹਰੀ ਇਸ਼ਾਰਾ ਵੀ ਬਾਣੀ ਤਾਂ ਦੇ ਦਿੱਤਾ ਗਿਆਨ, ਬਾਹਰੀ ਵੀ ਦੇਤਾ। ਇਸ਼ਾਰਾ ਮਾਤਰ ਦੇਵਾਂ ਕਿਵੇਂ? ਜਦੋਂ ਆਪਾਂ ਅੰਮ੍ਰਿਤਸਰ ਸਾਹਿਬ ਜਾਂਦੇ ਹਾਂ, ਇਤਿਹਾਸ ਸਥਾਨ ਦੀ ਗੱਲ ਹੈ ਹੁਣ, ਸਾਡਾ ਜੋ ਮਹਾਨ ਇਤਿਹਾਸ ਸਥਾਨ ਹੈ, ਜਾਂਦੇ ਹਾਂ ਅਸੀਂ ਸਮੇਂ-ਸਮੇਂ ਤੇ। ਹੁਣ ਆਪਾਂ ਗਏ ਅੰਮ੍ਰਿਤਸਰ ਸਾਹਿਬ, ਉਹ ਦੇਖੋ ਜਦੋਂ ਗੇਟ ਤੋਂ ਪੌੜੀਆਂ ਉਤਰੇ, ਪੌੜੀਆਂ ਉਤਰੇ, ਪਹਿਲੀ ਸਿੱਖਿਆ ਕੀ ਮਿਲ ਗਈ? ਉੱਤਰਦੇ ਪੌੜੀਆਂ ਉਤਰਦੇ ਹੀ ਸਰੋਵਰ ਦੇ ਕੰਢੇ ਜਾਂਦੇ ਹੀ ਉਹ ਵਿਚਾਲ ਕੀ ਹੈ, ਵਿਚਕਾਰ ਸਰੋਵਰ ਦੇ ਕੀ ਹੈ ਬੋਲੋ? ਦਰਬਾਰ ਸਾਹਿਬ। ਦਰਬਾਰ ਸਾਹਿਬ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼, ਉਹ ਦੇਖੋ ਸਰੋਵਰ ਦੇ ਵਿੱਚ ਸੈਂਟਰ ਗੁਰੂ ਗ੍ਰੰਥ ਸਾਹਿਬ ਜੀ। ਭਾਵ ਕੀ ਹੈ? ਉੱਥੋਂ ਹੀ ਸਿੱਖਿਆ ਦਿੱਤੀ ਵੀ ਕਿਨਾਰੇ ਤੋਂ ਨਹਾ ਕੇ ਨਾ ਮੁੜ ਜਾਓ ਕਿਤੇ, ਚਲੋ ਨਹਾ ਲਓ, ਨਹਾਉਣਾ ਮਾੜਾ ਨਹੀਂ, ਸਫਾਈ ਹੋ ਜੂ, ਮਿੱਟੀ ਘੱਟਾ ਲਹਿ ਜੂ। ਏਕਤਾ ਭਾਵ ਵੀ ਅਸੀਂ ਤਾਂ ਸਾਰੇ ਇੱਕ ਸਰੋਵਰ 'ਚ ਇਸ਼ਨਾਨ ਕਰ ਲੈਂਦੇ ਹਾਂ, ਅਸੀਂ ਛੂਤ ਛਾਤ ਊਚ ਨੀਚ ਭਿੱਟ ਮੰਨਦੇ ਹੀ ਨਹੀਂ, ਐਂ ਵੀ ਚੰਗੀ ਗੱਲ ਹੈ। ਪਰ ਨਹਾ ਕੇ ਨਾ ਮੁੜ ਜਾਓ। ਗੁਰੂ ਗ੍ਰੰਥ ਸਾਹਿਬ ਆਵਾਜ਼ਾਂ ਮਾਰਦੇ, ਕਹਿੰਦੇ ਨਹਾ ਕੇ ਨਾ ਚੁਸਤ ਹੋ ਕੇ, ਸੁਚੇਤ ਹੋ ਕੇ ਉਰੇ ਆ ਕੇ ਬਾਣੀ ਸੁਣ ਲਓ, ਕਿਤੇ ਹੱਥੀਂ ਨਾ। ਦੁਨੀਆ ਤੀਰਥਾਂ ਦੇ ਕਿਨਾਰਿਆਂ ਤੋਂ ਹੀ ਨਹਾ ਕੇ ਮੁੜ ਆਉਂਦੀ ਸੀ, ਵਿਚਕਾਰ ਪ੍ਰਕਾਸ਼ ਕਰਤਾ ਵੀ ਸਿੱਖਾਂ ਨਹਾ ਕੇ ਨਾ ਕਿਤੇ ਮੁੜ ਜੀ। ਬੋਲੋ ਸਤਨਾਮ।
ਸ੍ਰੀ ਵਾਹਿਗੁਰੂ
ਹਾਏ ਸਾਨੂੰ ਫੇਰ ਨਹੀਂ ਅਕਲ ਆਈ, ਕਸਰ ਛੱਡੀ ਆ ਕੋਈ ਗੁਰੂ ਨੇ? ਬੋਲੋ। ਸੈਂਟਰ ਕੀ ਹੈ ਸਰੋਵਰ ਦਾ? ਬੋਲੋ ਹੁਣ ਕੇਂਦਰ ਕਹਿ ਲਓ ਪੰਜਾਬੀ 'ਚ। ਗੁਰੂ ਫਰਕ ਹੈ ਕੋਈ ਕਥਾ ਦੱਸੋ, ਸਾਡੀ ਕਥਾ 'ਚ ਕੀ ਫਰਕ ਹੈ? ਸੋ ਬਾਹਰੀ ਇੱਦਾਂ ਬਾਹਰੀ ਵੀ ਸਮਝ ਲਓ ਭਾਵੇਂ ਇਸ਼ਾਰਾ, ਉਹਦਾ ਭਾਵ ਹੈ ਵੀ ਨਹਾਉਣਾ ਕੋਈ ਮਾੜੀ ਗੱਲ ਨਹੀਂ, ਇਸ਼ਨਾਨ ਕਰ ਲਓ, ਕੋਈ ਗੱਲ ਨਹੀਂ। ਪਰ ਤੁਸੀਂ ਇਸ਼ਨਾਨ ਸਰੀਰਕ ਇਸ਼ਨਾਨ ਨੂੰ ਨਾ ਕਦੇ ਧਰਮ ਮੰਨ ਲਿਓ ਵੀ ਨਹਾ ਕੇ ਬਸ ਹੋ ਗਏ ਧਰਮੀ, ਅਸੀਂ ਇੱਥੋਂ ਕਿਤੇ ਮੁੜ ਜਾਓ, ਨਹਾ ਕੇ ਇੱਥੋਂ ਨਾਲੇ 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 ਚਲੋ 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 ਨਾਲੇ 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 ਕਰਕੇ ਨਾ ਇੱਥੋਂ ਤੁਰ ਜਾਓ ਕਿਤੇ। ਇਹ ਮੈਂ ਦੇਸੀ ਢੰਗ ਨਾਲ ਕਥਾ ਕਰਦਾ। ਤੇ ਗੁਰੂ ਗ੍ਰੰਥ ਸਾਹਿਬ ਆਵਾਜ਼ਾਂ ਮਾਰਦੇ, ਸਿੱਖਾਂ ਨਹਾ ਕੇ ਬਾਣੀ ਨਾਲ ਜੁੜ ਜਾ ਕਰ, ਫਿਰ ਤਾਂ ਚਲੋ ਨਹਾਉਣਾ ਵੀ ਚੰਗਾ। ਬੋਲੋ ਸਤਨਾਮ।
ਸ੍ਰੀ ਵਾਹਿਗੁਰੂ।
ਫਿਰ ਤਾਂ ਨਹਾਉਣਾ ਵੀ ਚੰਗਾ ਹੈ, ਨਹਾਉਣਾ ਕੋਈ ਮਾੜੀ ਗੱਲ ਥੋੜ੍ਹਾ।
ਹਾਂ, ਅਸੀਂ ਹਰ ਗੱਲ ਅਸੀਂ ਕਥਾ 'ਚ ਬੈਲੈਂਸ ਕਰਦੇ ਹਾਂ। ਹੁਣ ਕਿਹਾ ਵੀ ਕੋਈ ਨਹਾਉਣ ਤੇ ਕੋਈ ਨਹਾਉਣਾ ਨਹੀਂ ਚਾਹੀਦਾ, ਨਹਾ ਲਏ ਕੋਈ ਗੱਲ ਨਹੀਂ, ਪਰ ਨਹਾਉਣਾ ਹੀ ਸਭ ਕੁਛ ਨਹੀਂ, ਅਸਲ ਇਸ਼ਨਾਨ ਤਾਂ ਗਿਆਨ ਹੈ। ਇਹਦੀ ਲਿਖਿਆ ਬਾਣੀ 'ਚ ਪੜ੍ਹੋ, ਸੰਗਤ ਮੀਤ ਮਲਾਪ ਪੂਰਾ ਨਾਵਣੋ।
ਨਾਵਨੋ
ਜੋ ਸੰਗਤ ਦਾ ਮੇਲ ਹੁੰਦਾ ਨਾ ਗੁਰੂ ਵਿੱਚ ਕਹਿੰਦੇ ਪੂਰਾ ਇਸ਼ਨਾਨ ਤਾਂ ਇਹੀ ਹੈ। ਫੇਰ ਪੰਕਤੀ ਯਾਦ ਕਰੋ, ਸੰਗਤ ਮੀਤ ਮਲਾਪ ਪੂਰਾ ਨਾਵਣੋ।
ਨਾਵਨੋ
ਸਾਰਿਆਂ ਤੋਂ ਵੱਡਾ ਨਹਾਉਣ ਤਾਂ ਇਹੀ ਹੈ। ਗੁਰਦੇਵ ਤੀਰਥ ਗੁਰੂ ਤੀਰਥ ਹੈ, ਅੰਮ੍ਰਿਤ ਸਰੋਵਰ ਗੁਰੂ ਅੰਮ੍ਰਿਤ ਦਾ ਸਰੋਵਰ ਹੈ, ਜਿਹਦੇ ਵਿੱਚ ਨਿੱਤ ਇਸ਼ਨਾਨ ਕਰਨਾ ਸਿੱਖ ਨੇ, ਨਿੱਤ ਅੰਮ੍ਰਿਤਸਰ ਜੀ ਕਾ ਇਸ਼ਨਾਨ ਵੀ ਹੈ, ਇਸੇ ਨੂੰ ਅੰਮ੍ਰਿਤਸਰ ਜੀ ਦਾ ਇਸ਼ਨਾਨ ਕਹਿ ਲਓ। ਗੁਰ ਸਤਿਗੁਰ ਕਾ ਜੋ ਸਿੱਖਾ ਖਾਏ ਸੋ ਭਲਕੇ ਉੱਠ ਹਰ ਨਾਮ ਧਿਆਵੈ, ਉਦਮ ਕਰੇ ਭਲਕੇ ਪ੍ਰਭਾਤੀ ਇਸ਼ਨਾਨ ਕਰੇ ਅੰਮ੍ਰਿਤਸਰ ਨਾਵੈ।
ਨਾਵੈ।
ਨਿੱਤ ਅੰਮ੍ਰਿਤਸਰ ਜੀ ਕਾ ਇਸ਼ਨਾਨ ਕਰੇ ਨਿੱਤ ਸਿੱਖ ਨਿੱਤ, ਹਾਂਜੀ ਨਿੱਤ ਕਰੇ ਭਾਵ ਸਤਿਗੁਰ ਹੈ ਅੰਮ੍ਰਿਤਸਰ ਸਾਚਾ, ਸਤਿਗੁਰ ਹੀ ਅੰਮ੍ਰਿਤ ਦਾ ਸੱਚਾ ਸਰੋਵਰ ਹੈ। ਗੁਰਬਾਣੀ ਨਾਲ ਜੁੜਨਾ ਨਿੱਤ ਅੰਮ੍ਰਿਤਸਰ ਜੀ ਕਾ ਇਸ਼ਨਾਨ ਹੈ, ਕਿਉਂਕਿ ਸਤਿਗੁਰ ਹੈ ਅੰਮ੍ਰਿਤਸਰ ਸਾਚਾ, ਮਨ ਨਾਵੈ ਮੈਲ ਚੁਕਾਵਣਿਆ, ਜਿੱਥੇ ਮਨ ਇਸ਼ਨਾਨ ਕਰਦਾ। ਹੋਰ ਪ੍ਰਮਾਣ ਲੈ ਲਓ, ਸਤਿਗੁਰ ਪੁਰਖ ਅੰਮ੍ਰਿਤਸਰ, ਸਤਿਗੁਰ ਪੁਰਖ ਅੰਮ੍ਰਿਤਸਰ ਬੜਭਾਗੀ ਨਾਵਹਿ ਆਏ, ਵੱਡੇ ਭਾਗਾਂ ਵਾਲੇ ਗੁਰੂ ਕੋਲ ਬਹਿ ਕੇ ਨਹਾਉਂਦੇ ਐ। ਸਪਸ਼ਟ ਹੋ ਗਈ ਗੱਲ। ਸੋ ਇਦਾਂ ਹਰ ਗੱਲ ਨੂੰ ਸਮਝਣਾ ਅਸੀਂ, ਗੁਰੂ ਤੀਰਥ ਹੈ, ਗੁਰਦੇਵ ਤੀਰਥ, ਅੰਮ੍ਰਿਤ ਸਰੋਵਰ, ਗੁਰ ਗਿਆਨ ਮੱਜਨ ਅਪਰੰਪਰਾ। ਗੁਰੂ ਦੇ ਗਿਆਨ ਦਾ ਇਸ਼ਨਾਨ ਸਾਰਿਆਂ ਤੋਂ ਵੱਡਾ ਨਹਾਉਣਾ ਹੈ। ਗੁਰ ਗਿਆਨ ਮੱਜਨ ਅਪਰੰਪਰਾ, ਇਦੂ ਵੱਡਾ ਨਹਾਉਣ ਕੋਈ ਨਹੀਂ ਗਿਆਨ ਤੋਂ ਵੱਡਾ। ਇਹ ਐਸਾ ਇਸ਼ਨਾਨ ਹੈ ਜਿਹੜਾ ਮਨ ਤੇ ਤਨ ਦੋਨੇ ਪਵਿੱਤਰ ਹੋ ਜਾਂਦੇ ਹੈ। ਗਿਆਨ ਮਹਾਰਸ ਨਹਾਈਐ ਭਾਈ, ਕੀ ਹੋਊ ਫਿਰ? ਗਿਆਨ ਮਹਾਰਸ ਨਹਾਈਐ ਭਾਈ, ਮਨ ਤਨ ਨਿਰਮਲ ਹੋਈ। ਮਨ ਤੇ ਤਨ ਦੋਨੇ ਪਵਿੱਤਰ ਹੋ ਜਾਣਗੇ। ਜਿਸ ਸਰੀਰ ਵਿਚਲਾ ਮਨ ਪਵਿੱਤਰ ਹੈ, ਉਹ ਤਨ ਵੀ ਪਵਿੱਤਰ ਹੈ, ਉਹ ਤਨ ਪਵਿੱਤਰ ਹੈ, ਉਹ ਅੱਖਾਂ ਪਵਿੱਤਰ ਨੇ, ਉਹ ਕੰਨ ਵੀ ਪਵਿੱਤਰ ਹੈ। ਜਿਹੜੇ ਪਵਿੱਤਰ ਕੰਨ ਦੀ ਨਿਸ਼ਾਨੀ ਕੀ ਹੈ? ਪਵਿੱਤਰ ਕੰਨਾਂ ਨੂੰ ਗੰਦ ਨਹੀਂ ਚੰਗਾ ਲੱਗਦਾ, ਗੰਦੇ ਕੰਨਾਂ ਨੂੰ ਹੀ ਗੰਦ ਚੰਗਾ ਲੱਗਦਾ ਹੈ। ਜਿਹਨੂੰ ਗੰਦ ਸੁਣਨਾ ਚੰਗਾ ਲੱਗਦਾ ਉਹਦੇ ਕੰਨ ਗੰਦੇ ਹੈ। ਜਿਹਨੂੰ ਗੰਦ ਵੇਖਣਾ ਚੰਗਾ ਲੱਗਦਾ, ਅੱਧ ਨੰਗੇ ਨਾਚ, ਅਸ਼ਲੀਲ ਤਸਵੀਰਾਂ, ਉਹਦੀਆਂ ਅੱਖਾਂ ਗੰਦੀਆਂ। ਜਿਹੜੀਆਂ ਅੱਖਾਂ ਪਵਿੱਤਰ ਹੈ, ਉਹਨੂੰ ਗੰਦ ਵੇਖਣਾ ਚੰਗਾ ਨਹੀਂ ਲੱਗਦਾ। ਬੋਲੋ ਸਤਨਾਮ।
ਸ੍ਰੀ ਵਾਹਿਗੁਰੂ।
ਪਵਿੱਤਰ ਹੋ ਗਿਆ ਸਰੀਰ। ਹਾਂਜੀ, ਗੰਦੀ ਜੀਭ ਨੂੰ ਹੀ ਝੂਠ ਬੋਲਣਾ ਚੰਗਾ ਲੱਗਦਾ ਹੈ। ਜਿਹੜੀ ਜੀਭ ਪਵਿੱਤਰ ਹੋ ਗਈ, ਪਵਿੱਤਰ ਉਹ ਉਹਨੂੰ ਨਾ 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 ਕਿਵੇਂ ਪਵਿੱਤਰ ਹੁੰਦੀ ਹੈ? ਨਾਮ ਕਹਿਤ ਗੋਬਿੰਦ ਕਾ ਸੂਚੀ ਭਈ ਰਸਨਾ, ਰਸਨਾ ਪਵਿੱਤਰ ਹੋ ਗਈ।
ਕਾ ਰਸਨਾ।
ਬਰਸ਼ ਕਰਦੇ ਹਾਂ ਤਾਂ ਸਫਾਈ ਹੋ ਗਈ, ਕਰਦੇ ਹੀ ਆਪਾਂ ਦੰਦਾਂ ਦੀ ਸਫਾਈ ਕਰਦੇ ਹਾਂ, ਮੁਖ ਦੀ ਮੂੰਹ ਦੀ ਸਫਾਈ ਵੱਖਰਾ ਵਿਸ਼ਾ, ਪਰ ਪਵਿੱਤਰ ਮੂੰਹ ਉਹ ਹੈ ਜਿਹੜੀ ਰਸਨਾ ਬਾਣੀ ਪੜ੍ਹਦੀ ਹੈ। ਬੋਲੋ ਸਤਨਾਮ।
ਸ੍ਰੀ ਵਾਹਿਗੁਰੂ।
ਕਿੱਡੀ ਵੱਡੀ ਗੱਲ ਹੈ। ਫਿਰ ਦੁਬਾਰੇ ਪੜ੍ਹ ਲਓ, ਨਾਮ ਕਹਿਤ ਗੋਬਿੰਦ ਕਾ ਸੂਚੀ ਭਈ ਰਸਨਾ।
ਰਸਨਾ।
ਜੀਭ ਸੁੱਚੀ ਹੋ ਗਈ, ਮਨ ਪਵਿੱਤਰ ਹੋ ਗਿਆ, ਤਨ ਪਵਿੱਤਰ ਹੋ ਗਿਆ। ਆ ਗਿਆਨ ਦਾ ਨਹਾਉਣਾ, ਗਿਆਨ ਦਾ। ਦੁਬਾਰੇ ਪੰਕਤੀ ਯਾਦ ਕਰ ਲਓ, ਗਿਆਨ ਮਹਾਰਸ ਨਹਾਈਐ ਭਾਈ, ਮਨ ਤਨ ਨਿਰਮਲ ਹੋਈ।
ਹੋਈ।
ਇਦਾਂ ਪਵਿੱਤਰ ਹੁੰਦਾ ਹੈ। ਸੋ ਸਪਸ਼ਟ ਹੋ ਗਈ ਗੱਲ।